ਜਦੋਂ ਬੰਦਾ ਉਹ ਨਹੀਂ ਲੜਦਾ ਹੁੰਦਾ, ਉਹ ਚਿਮਟਾ ਨਹੀਂ ਮਾਰਦਾ ਹੁੰਦਾ ਜਿਹੜਾ ਸੰਵਾਦ ਤੁਹਾਡੇ ਨਾਲ ਰਚਾ ਸਕਦਾ।
ਬਿਲਕੁਲ ਜੀ, ਹਾਂ।
ਮੈਨੂੰ ਇੱਕ ਜਦੋਂ ਆਪਾਂ ਉਹ ਪਿਛਲੀ ਵੀਡੀਓ ਕੀਤੀ ਹੈ ਨਾ ਜਿਹਦੇ ਤੇ ਪਰਚਾ ਦਰਜ ਹੋਇਆ ਸੀ, ਉਸ ਵੀਡੀਓ ਤੇ ਇੱਕ ਬੰਦੇ ਨੇ ਮੇਰੇ ਤੇ, ਆਸਟ੍ਰੇਲੀਆ 'ਚ ਰਹਿੰਦਾ ਉਹ, ਉਹਨੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ।
ਜੀ ਜੀ ਜੀ। ਹਾਂ। ਹੂੰ।
ਮੇਰੇ ਕੋਲੇ ਰਿਕਾਰਡਿੰਗ ਆ ਉਹਦੀ, ਸਬੂਤ ਆ ਮੇਰੇ ਕੋਲੇ।
ਮੈਨੂੰ ਹਾਂ ਹਾਂ ਹਾਂ।
ਉਹਨੇ ਮਾਵਾਂ ਭੈਣਾਂ ਦੀਆਂ ਮੈਨੂੰ ਗਾਲਾਂ ਕੱਢੀਆਂ।
ਹੂੰ।
ਮੈਂ ਉਹਨੂੰ ਰਿਪਲਾਈ ਕੀ ਦਿੱਤਾ ਸੀ?
ਜੀ।
ਮੈਂ ਕਿਹਾ ਵੀ ਤੇਰੀ ਮਾਂ ਤੇ ਤੇਰੀ ਭੈਣ ਮੇਰੀ ਭੈਣ ਤੇ ਮੇਰੀ ਮਾਂ ਹੈ, ਮੈਂ ਸਾਥੀਆ ਉਹਨਾਂ ਨੂੰ ਗਾਲ ਨਹੀਂ ਕੱਢ ਸਕਦਾ।
ਹੂੰ। ਬਿਲਕੁਲ।
ਜਿਹੜਾ ਕੰਮ ਤੂੰ ਕਰਨ ਨੂੰ ਕਹਿੰਦਾ ਮੈਂ ਤੇਰੀ ਮਾਂ ਨਾਲ ਐਂ ਕਰਨਾ, ਮੈਂ ਕਿਹਾ ਮੇਰੀ ਮਾਂ ਵੀ ਘਰੇ ਆ, ਮੇਰੀ ਘਰ ਵਾਲੀ ਵੀ ਘਰੇ ਆ, ਮੇਰੀ ਭੈਣ ਵੀ ਘਰੇ ਆ, ਤੂੰ ਇੱਥੇ ਆ ਫੇਰ ਕਰ।
ਹੂੰ। ਹੂੰ।
ਉਹ ਬੰਦਾ ਸਾਰਾ ਕੁਝ ਡਿਲੀਟ ਕਰ ਗਿਆ।
ਹੂੰ।
ਇਹ ਹੁੰਦਾ ਸੰਵਾਦ ਵੀ ਤੁਸੀਂ ਗਾਲ, ਤੁਸੀਂ ਚਿਮਟੇ ਮਾਰ ਕੇ ਉਹਨੂੰ, ਜਿਹੜਾ ਉਹਨੇ ਪ੍ਰਸ਼ਨ ਕੀਤਾ ਤੁਹਾਨੂੰ, ਤੁਹਾਨੂੰ ਸਿਰਫ ਆਹੀ ਪੁੱਛਿਆ ਵੀ ਮਗਰੋਂ ਕਿੱਥੇ ਜਾਂਦੇ ਆ ਤੁਸੀਂ।
ਹੂੰ। ਹਾਂ, ਪ੍ਰਸ਼ਨ ਵੀ ਕੋਈ ਇਹੋ ਜਿਹਾ ਨਹੀਂ ਸੀ ਵੀ ਗੁੱਸਾ ਆਵੇ।
ਬੜਾ ਵੱਡਾ ਨਹੀਂ ਸੀ ਵੀ ਕੋਈ ਕੋਈ ਫਿਲਾਸਫੀ ਚੋਂ ਪੁੱਛ ਲਿਆ।
ਹਾਂ। ਹਾਂ, ਬਿਲਕੁਲ ਜੀ, ਬਿਲਕੁਲ।
ਬਸ ਰੌਲਾ ਤਾਂ ਅਸਲ ਇਹ ਆ ਵੀ ਇਹਨਾਂ ਕੋਲੇ ਕੋਈ ਸਹਿਣਸ਼ੀਲਤਾ ਨਹੀਂ, ਕੋਈ ਇਹਨਾਂ ਨੂੰ ਧਰਮ ਦਾ ਗਿਆਨ ਨਹੀਂ, ਕੋਈ ਇਹਨਾਂ ਨੂੰ ਕਾਹੇ ਦਾ ਗਿਆਨ ਨਹੀਂ।
ਹੂੰ। ਹੂੰ।
ਸਿਰਫ ਇਹ ਜਿਵੇਂ ਕਹਿ ਦਈਏ ਬੇਲੀਆਂ ਖਾਣ ਗਿੱਝੇ ਆ, ਤੇ ਬੇਲੀਆਂ ਖਾਣ ਵਾਲੇ ਨੂੰ ਜਿੰਨਾ ਕੁ ਗਿਆਨ ਹੁੰਦਾ, ਸਾਡੇ ਚਿੱਟਿਆਂ ਸਾਧਾਂ ਨੂੰ ਜਿੰਨਾ ਕੁ ਗਿਆਨ ਹੈ ਗੁਰਬਾਣੀ ਦਾ, ਸਾਡੇ ਨੀਲਿਆਂ ਸਾਧਾਂ ਨੂੰ ਜਿੰਨਾ ਕੁ ਗਿਆਨ ਹੈ, ਓਨਾ ਕੁ ਇਹਨਾਂ ਨੂੰ ਆ ਬਸ।
ਹੂੰ। ਹੂੰ। ਬਿਲਕੁਲ। ਇਹਦਾ ਮਤਲਬ ਜਿਹੜੇ ਮਹਾਕੁੰਭ ਤੇ ਸੰਤ ਬੈਠੇ ਨੇ ਉਹ ਅਧਿਆਤਮਿਕ ਤੋਂ ਵੀ ਦੂਰ ਨੇ, ਅਧਿਆਤਮਵਾਦ ਤੋਂ।
ਯਾਰ ਕੋਈ ਰੌਲਾ ਹੀ ਨਹੀਂ।
ਹੂੰ।
ਜਿਹੜਾ ਅਧਿਆਤਮਵਾਦੀ ਬੰਦਾ, ਉਹ ਆਚਾਰੀਆ ਪ੍ਰਸ਼ਾਂਤ ਹੈ ਕਿ ਇਹਨਾਂ ਦਾ ਲੇਖ ਬ- ਬੁਲਾਰਾ ਆਚਾਰੀਆ ਪ੍ਰਸ਼ਾਂਤ ਗੀਤਾ ਤੇ ਹੋਰ ਸਾਰੇ ਕਾਸੇ ਤੇ ਉਹ ਅ- ਉਹਦੇ ਵਾਂਗੂ ਬੋਲਦਾ, ਓਸ਼ੋ ਵਾਂਗੂ।
ਹਾਂ ਜੀ। ਹੂੰ।
ਉਹਦੀ ਉਹ ਜਿਹੜੀ ਸੁਣਨ ਵਾਲੀ ਆ, ਮਤਲਬ ਉਹਦੀ ਜਿਹੜੀ ਵਿਆਖਿਆ ਉਹ ਕਰਦਾ, ਉਹ ਵਿਆਖਿਆ ਉਹਦੇ ਕੋਈ ਉਹ ਕਰਦੇ, ਉਹਦੇ ਕੋਈ ਉਹ ਕਰਦੇ, ਜ਼ਮੀਨ ਅਸਮਾਨ ਦਾ ਫਰਕ ਹੈ। ਜਿਵੇਂ ਗੁਰੂ ਗ੍ਰੰਥ ਸਾਹਿਬ ਦੀ ਵਿਆਖਿਆ ਢੱਡਰੀਆਂ ਵਾਲਾ ਵੀ ਕਰਦਾ, ਗੁਰੂ ਗ੍ਰੰਥ ਸਾਹਿਬ ਦੀ ਵਿਆਖਿਆ ਘੱਗਾ ਵੀ ਕਰਦਾ, ਗੁਰੂ ਗ੍ਰੰਥ ਸਾਹਿਬ ਦੀ ਵਿਆਖਿਆ ਹਰਜਿੰਦਰ ਸਿੰਘ ਦਲਗੀਰ ਵੀ ਕਰਦਾ।
ਹੂੰ। ਬਿਲਕੁਲ। ਹੂੰ।
ਇਹਨਾਂ ਦੀ ਵਿਆਖਿਆ ਦੂਜਿਆਂ ਨਾਲ ਨਹੀਂ ਰਲਦੀ।
ਬਿਲਕੁਲ।
ਉਹ ਵਿਗਿਆਨਕ ਵਿਆਖਿਆ ਕਰਦੇ। ਇਸੇ ਤਰ੍ਹਾਂ ਉਹ ਜਿਹੜਾ ਆਚਾਰੀਆ ਪ੍ਰਸ਼ਾਂਤ ਹੈ, ਉਹਨੇ ਉਸੇ ਸਟਾਲ ਲਾ ਲਿਆ ਜਾ ਕੇ ਇਸੇ ਕੁੰਭ ਤੇ।
ਹੂੰ। ਹੂੰ। ਬਿਲਕੁਲ।
ਉਹਦੀ ਪੰਜ ਸੱਤ ਸੌ ਕਿਤਾਬ ਜਿਹੜੀ ਕ੍ਰਿਸ਼ਨ ਬਾਰੇ ਲਿਖੀ ਵੀ ਹੈ, ਜਿਹੜੀ ਰਾਮ ਬਾਰੇ ਲਿਖੀ ਹੈ, ਜਿਹੜਾ ਉਹਨੇ ਗੀਤਾ ਦਾ ਲੱਥਾ ਕੀਤਾ ਜਾਂ ਇਹਨਾਂ ਦੇ ਉਪਨਿਸ਼ਦਾਂ ਦਾ ਲੱਥਾ ਕੀਤਾ, ਕਿੰਨੀਆਂ ਕਿਤਾਬਾਂ ਉਹ ਬੰਦੇ ਦੀਆਂ ਲਿਖੀਆਂ ਹੋਈਆਂ, ਸਾਰੀਆਂ ਨੂੰ ਅੱਗ ਲਾਤੀ ਉੱਥੇ। ਆਹ ਸਹਿਣਸ਼ੀਲਤਾ, ਆਹ ਸਹਿਣਸ਼ੀਲਤਾ ਹੈ।
ਬਿਲਕੁਲ ਜੀ, ਇਹ ਵੱਡਾ ਸਵਾਲ ਆ ਜੀ, ਕਿਉਂਕਿ ਜਿਵੇਂ ਹੁਣ ਜੇ ਕੋਈ ਵਿਗਿਆਨਕ ਖੋਜ ਹੁੰਦੀ ਆ, ਉਹ ਤੇ ਸੌ ਸਵਾਲ ਉੱਠ ਖੜਦੇ ਆ ਵੀ ਇੱਥੇ ਗਲਤ ਆ, ਇੱਥੇ ਨਹੀਂ ਗਲਤ ਆ ਨਾ।
ਹੂੰ। ਹਾਂ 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 ਹਾਂ
ਪਰ ਜਦੋਂ ਇਦਾਂ ਦਾ ਸਵਾਲ ਉੱਠਦਾ ਤਾਂ ਅਸਹਿਣਸ਼ੀਲਤਾ ਇੰਨੀ ਜ਼ਿਆਦਾ, ਤਾਂ ਇਹਦਾ ਮਤਲਬ ਵੀ ਇੱਕ ਥਾਂ ਤੇ ਰੁਕੀ ਹੋਈ ਚੀਜ਼ ਆ ਨਾ। ਮੈਂ ਇੱਕ ਹੋਰ ਵੀ ਜਾਣਨੀ ਚਾਹੂੰਗਾ, ਜਿਵੇਂ ਆਈਆਈਟੀ ਵਾਲੇ ਬਾਬੇ ਨੂੰ ਮਤਲਬ ਇਸ ਤਰੀਕੇ ਨਾਲ ਪ੍ਰਮੋਟ ਕੀਤਾ ਜਾ ਰਿਹਾ ਵੀ ਆਈਡਲ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹਨਾ, ਤਾਂ ਕੀ ਲੱਗਦਾ ਫਿਰ ਕਿਹੋ ਜਿਹਾ ਪ੍ਰਭਾਵ ਉਹਦਾ ਸਮਾਜ ਦੇ ਉੱਤੇ ਪੈਂਦਾ ਹੈ?
ਹਾਂ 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 ਹਾਂ। ਉਹਦਾ ਉਹਦੀਆਂ ਹੋਰ ਰਿਪੋਰਟਾਂ ਤੁਸੀਂ ਸੁਣ ਲਈਆਂ? ਅਸੀਂ ਇਕੱਲੇ ਆਈਆਈਟੀ ਬਾਬੇ ਦੀ ਰਿਪੋਰਟ ਸੁਣਦੇ ਹਾਂ ਜੇ ਤਾਂ ਫੇਰ ਤਾਂ ਉਹਦਾ ਅਸੀਂ ਉਹਦਾ ਜਿਹੜਾ ਸਿੱਟਾ ਉਹ ਨਹੀਂ ਕੱਢ ਸਕਦੇ।
ਮੈਂ ਸੁਣੀ ਹੈ। ਹਾਂ। ਹਾਂ।
ਉਹਦਾ ਮਾਂ ਪਿਓ ਕਹਿੰਦਾ ਵੀ ਇਹਦੇ ਦਿਮਾਗ 'ਚ ਨੁਕਸ ਪੈ ਗਿਆ।
ਅੱਛਾ।
ਮਾਂ ਪਿਓ ਆਪਦੇ ਬੱਚੇ ਨੂੰ ਕਦੇ ਦਿਮਾਗ 'ਚ ਨੁਕਸ ਕਹਿ ਦੂਗਾ?
ਕਿਉਂਕਿ ਉਹਨਾਂ ਨੇ ਪਾਲਿਆ, ਉਹਨਾਂ ਨੇ ਜੰਮਿਆ, ਉਹਨੂੰ ਜੰਮਣ ਤੋਂ ਲੈ ਕੇ ਵੇਖਿਆ।
ਹੂੰ।
ਅੱਛਾ, ਫੇਰ ਉਹ ਜਿਹੜੇ ਅਖਾੜੇ 'ਚ ਰਲਿਆ ਜਾ ਕੇ, ਅਖਾੜੇ 'ਚ, ਉਹ ਅਖਾੜੇ ਦਾ ਮੁਖੀ ਤੇ ਉਹਦੇ ਸਾਰੇ ਕਹਿੰਦੇ ਵੀ ਇਹਦੇ ਦਿਮਾਗ 'ਚ ਨੁਕਸ ਪੈ ਗਿਆ।
ਹਾਂ। ਹੂੰ।
ਕੁੰਭ 'ਚ ਵੀ ਉਹਨਾਂ ਨੇ ਇਹੀ ਕਿਹਾ ਵੀ ਉਹਨੂੰ ਕੱਢਤਾ ਵਿੱਚੋਂ, ਕੱਢਤਾ, ਉਹ ਅਖਾੜੇ 'ਚ ਵਿੱਚ ਨਹੀਂ ਰੱਖਿਆ ਉਹ।
ਬਿਲਕੁਲ। ਹੂੰ।
ਉਹ ਕਹਿੰਦੇ ਵੀ ਇਹਦੇ ਦਿਮਾਗ 'ਚ ਨੁਕਸ ਪੈ ਗਿਆ।
ਹੂੰ।
ਜਿਹੜਾ ਬੰਦਾ I T I I I T ਕਰਦਾ, ਸਮਾਜ ਦੇ ਵਿੱਚ ਆ ਕੇ ਉਹ ਹਰਿਆਣੇ ਵਾਲੇ ਖੇਮਕੇ ਵਾਂਗੂ ਜਾਂ ਇੱਥੇ ਕਿਸੇ ਕਾਬਲ ਅਫਸਰ ਵਾਂਗੂ ਜੇ ਸੁਧਾਰ ਉਹ ਇੱਥੇ ਸਮਾਜ 'ਚ ਨਹੀਂ ਕਰ ਸਕਦਾ ਜਿੱਥੇ ਉਹਦੀ ਲੋੜ ਸੀ, ਜਿੱਥੇ ਉਹ ਆਪਦੀ ਸ਼ਕਤੀ ਵਰਤ ਕੇ ਕੁਛ ਨਾ ਕੁਛ ਸੁਧਾਰ ਕਰ ਸਕਦਾ ਸੀ, ਉਸ ਨੂੰ ਵਰਤਣ ਦੀ ਬਜਾਏ ਉਹਨੇ ਨਾਂਗਾ ਬਣ ਗਿਆ। ਉਹ ਕੀ ਸੁਧਾਰ ਕਰਤਾ? ਮੈਨੂੰ ਇਹ ਦਿਮਾਗ 'ਚ ਨੁਕਸ ਤਾਂ ਸੌ ਪਰਸੈਂਟ ਦਿਸੀ ਜਾਂਦਾ।
ਹੂੰ। ਨਸ਼ਾ ਵੀ ਕਰਦਾ।
ਨਸ਼ਾ ਵੀ ਕਰਦਾ, ਇਹ ਵੀ ਉਹਦੇ ਸਾਬਤ ਹੋ ਗਿਆ ਵੀ ਉਹ ਬੰਦਾ ਨਸ਼ਾ ਵੀ ਕਰਦਾ।
ਹੂੰ।
ਤੇ ਜਿਹੜੇ ਬੰਦੇ ਦੇ ਦਿਮਾਗ 'ਚ ਨੁਕਸ ਆ, ਉਹਨੂੰ ਅਸੀਂ ਮਹਾਨ ਬਣਾਈ ਕਿਉਂ ਜਾਂਦੇ ਆ? ਅਸੀਂ ਹੁਣ ਤੱਕ ਸਾਰਿਆਂ ਆਪਦੇ, ਮੈਂ ਮਾਫੀ ਮੰਗੂਗਾ ਵੀ ਮੈਨੂੰ ਕਹਿਣਾ ਪੈਂਦਾ, ਸਾਰਿਆਂ ਨੂੰ ਅਸੀਂ ਕਿਸੇ ਨੂੰ ਉੱਲੂ ਤੇ ਬਹਾਤਾ, ਕਿਸੇ ਨੂੰ ਅਸੀਂ ਚੂਹੇ ਤੇ ਬਹਾਤਾ, ਕਿਸੇ ਨੂੰ ਅਸੀਂ ਦੂਜੇ ਜਾਨਵਰਾਂ ਤੇ ਬਿਠਾ ਕੇ ਅਸੀਂ ਸਵਾਰੀਆਂ ਕਰਾਈਆਂ।
ਹੂੰ।
ਫੇਰ ਅਸੀਂ ਉਹ ਜਾਨਵਰਾਂ ਨੂੰ ਹੀ ਮਗਰੋਂ ਜਾ ਕੇ ਪੁਸ਼ਪਰ ਆ ਜਿਹੜੇ ਜਹਾਜ਼ ਬਣੇ ਵੇ ਆ, ਇਹਨਾਂ ਦੇ ਨਾਲ ਉਹਨੂੰ ਜੋੜਤਾ। ਸਾਡਾ ਬਸ ਪੁੱਛਣਾ ਭਰਾਵਾ ਕਿੰਨੇ ਸਮੁੰਦਰ ਆ। ਚੌਦਾਂ ਸੌ ਬਾਨਵੇਂ ਚ ਤਾਂ ਅਸੀਂ ਅਮਰੀਕਾ ਲੱਭੀ ਹੈ,
ਹੂੰ।
ਲੱਭੀ ਹੈ ਨਾ? ਉਦੋਂ ਪਹਿਲਾਂ ਸਾਨੂੰ ਅਮਰੀਕਾ ਦਾ ਨਹੀਂ ਪਤਾ, ਨਾ ਸਾਡੇ ਵਾਲਿਆਂ ਨੂੰ ਪਤਾ ਸੀ ਇਹਨਾਂ ਨੂੰ। ਆ ਜਿਹੜੇ ਕਹਿੰਦੇ ਸਾਨੂੰ ਸਾਰਾ ਹੀ ਗਿਆਨ ਸੀ। ਅੱਛਾ, ਚੌਦਾਂ ਸੌ ਪੰਦਰਾਂ ਸੌ ਉਨਤਾਲੀ ਈਸਵੀ ਚ ਧਰਤੀ ਘੁੰਮਣ ਲੱਗੀ ਆ, ਪੰਦਰਾਂ ਸੌ ਬਿਆਲੀ ਚ। ਉਦੋਂ ਪਹਿਲਾਂ ਧਰਤੀ ਨਹੀਂ ਸੀ ਘੁੰਮਦੀ। ਇਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਧਰਤੀ ਘੁੰਮਦੀ ਹੈ। ਉਹ ਸਾਰਾ ਕੁਝ ਆ ਯੂਰਪ ਦੇ ਵਿੱਚੋਂ ਜਿਹੜੀ ਉਹ ਸਾਡੀ ਪੁਨਰ ਜਾਗਰਤੀ ਦੀ ਲਹਿਰ ਆਈ ਹੈ, ਉਹਦੇ ਚੋਂ ਵਿਗਿਆਨੀਆਂ ਨੇ ਸਾਨੂੰ ਦੱਸਿਆ ਤੇ ਸਾਡੇ ਵਾਲਿਆਂ ਨੇ ਸਿਰ 'ਚ ਘੜਾ ਪਾ ਕੇ ਸੌ ਸਾਡੇ ਉਹਨਾਂ ਜਿਹੜੇ ਕੰਮ ਕਰਨ ਵਾਲੇ ਬੰਦੇ ਸੀ ਕੰਮ ਵਾਲਿਆਂ ਦੇ, ਉਹਨਾਂ ਨੂੰ ਅਛੂਤ ਤੇ ਦੂਜਾ ਦਰਸਾ ਕੇ ਤੇ ਬ੍ਰਾਹਮਣਵਾਦ ਨੇ ਆਪਦਾ ਕਬਜ਼ਾ ਕਰਕੇ ਉਹੀ ਕਬਜ਼ਾ ਇਹ ਦੁਬਾਰੇ ਫੇਰ ਕਰਨਾ ਚਾਹੁੰਦੇ ਆ। ਉਹ ਕਬਜ਼ੇ ਚੋਂ ਆ ਜਿਹੜਾ ਫਾਸ਼ੀਵਾਦ ਆ, ਸਾਰਾ ਕੁਝ ਉਹਦੇ ਚੋਂ ਆਇਆ। ਜਿਹੜਾ ਸਾਡੇ ਸਿਰ ਤੇ ਇਸ ਵੇਲੇ ਬੈਠਾ, ਜਿੰਨੇ ਸਾਡੇ ਅਫਸਰ ਆ ਉਹ ਵੀ ਉਹ ਆਰ ਐਸ ਐਸ ਦੀ ਖਾਕੀ ਨਿੱਕਰ ਵਾਲੇ, ਜਿੰਨੇ ਸਾਡੇ ਜੱਜ ਆ, ਕਿੰਨੀ ਜੱਜਮੈਂਟ ਦਾ ਜਲੂਸ ਨਿਕਲ ਗਿਆ ਪਿਛਲੇ ਪਾਸੇ, ਉਹ ਵੀ ਆਰ ਐਸ ਐਸ ਦੀਆਂ ਖਾਕੀ ਨਿੱਕਰਾਂ ਵਾਲੇ। ਇਹ ਸਾਰਾ ਕੁਝ ਖਾਕੀ ਨਿੱਕਰਾਂ ਚੋਂ ਪੈਦਾ ਕਰਨਾ ਚਾਹੁੰਦੇ ਆ। ਕਬਜ਼ਾ ਇਹਨਾਂ ਦੇ ਮਸ਼ੀਨ ਤੇ ਕਰ ਲਿਆ, ਕੋਈ ਲੋਕਾਂ ਨੂੰ ਵੋਟਾਂ ਪਾਉਣ ਦੀ ਲੋੜ ਨਹੀਂ ਕਿਸੇ ਤਰ੍ਹਾਂ ਦਾ ਵੋਟਾਂ ਦਾ। ਹੁਣ ਅੱਜ ਅੱਜ ਨਵੀਂ ਆ ਜਾਣਕਾਰੀ ਵੀ ਜਿਹੜਾ ਰਜੀਵ ਇਹਨਾਂ ਦਾ ਰਜੀਵ ਕੁਮਾਰ ਉਹ ਇਲੈਕਸ਼ਨ ਕਮਿਸ਼ਨਰ ਆ, ਉਹਨੂੰ ਇਹ ਐਕਸਟੈਂਸ਼ਨ ਦੇਣ ਲੱਗਿਆ, ਕਿਉਂਕਿ ਉਹਦੇ ਵਰਗਾ ਹੀਰਾ ਇਹਨਾਂ ਨੂੰ ਹੁਣ ਤੱਕ ਲੱਭਿਆ ਨਹੀਂ। ਉਹਨੇ ਸਾਰੀਆਂ ਚੋਣਾਂ ਹਰੀਆਂ ਵੀਆਂ ਵੀ ਜਿਤਾਤੀਆਂ ਤੇ ਉਹਦੇ ਵਰਗਾ ਹੀਰਾ ਨਹੀਂ ਹੁਣ ਤੱਕ ਲੱਭਿਆ। ਤੇ ਅਦਾਲਤ ਦੇ ਵਿੱਚ ਉਹਦਾ ਜਲੂਸ ਨਿਕਲ ਗਿਆ ਨਾ। ਉੱਥੇ ਉਹ ਜਦੋਂ ਇੱਕ ਬੰਦੇ ਨੇ ਉਹ ਚਾਰ ਲੱਖ ਰੁਪਈਆ ਵੀ ਭਰਤਾ ਹਰਿਆਣੇ ਦੇ ਨੇ ਵੀ ਮੈਂ ਜੀ ਮਸ਼ੀਨਾਂ ਵੇਖਣੀਆਂ, ਜੋ ਮਸ਼ੀਨਾਂ ਦਾ ਮਿਲਾਨ ਕਰਨ ਲੱਗੇ ਜਾ ਕੇ, ਮੈਂ ਸਾਰੀ ਉਮਰ ਵੋਟਾਂ ਪਾਉਂਦਾ ਰਿਹਾ, ਮਸ਼ੀਨ ਦੇ ਵਿੱਚ ਜਿੰਨੀਆਂ ਤੁਸੀਂ ਵੋਟਾਂ ਪਾਤੀਆਂ, ਇੱਕ ਵੀ ਵੋਟ ਨਾ ਵੱਧ ਸਕਦੀ ਹੈ ਨਾ ਘਟ ਸਕਦੀ।
ਹੂੰ। ਹੂੰ।
ਮਸ਼ੀਨ ਵਿਚਲੀ ਵੋਟ ਇੱਕ ਵੀ ਵੱਧ ਕਰ ਨਹੀਂ ਸਕਦੀ।
ਹਾਂ। ਜੀ। ਹੂੰ।
ਤੇ ਇਹ ਇਹਨੇ ਸੱਤ ਪਰਸੈਂਟ ਅੱਠ ਪਰਸੈਂਟ ਵੋਟਾਂ ਹੀ ਵਧਾਤੀਆਂ ਮਾਂ ਦੇ ਪੁੱਤ ਨੇ। ਜਿਹੜੇ ਉਹ ਸਾਰੇ ਨੰਗੇ ਸਾਧ ਫਿਰਦੇ ਆ, ਜਿਨ੍ਹਾਂ ਨੇ ਜਟਾਂ ਰੱਖ ਲਈਆਂ, ਜਿਨ੍ਹਾਂ ਨੇ ਕੋਈ ਬਈ ਆਹ ਕਰਤਾ ਜੋ, ਲੋਕਾਂ ਖਾਤਰ ਕੀ ਕੀਤਾ?
ਹਾਂ।
ਬਾਬੇ ਨੇ ਸਭ ਸਿੱਧ ਗੋਸ਼ਟ ਲਿਖੀ ਸੀ।
ਹੂੰ।
ਕਾਹਤੋਂ ਲਿਖੀ ਸੀ ਬਾਬੇ ਨਾਨਕ ਨੇ ਸਿੱਧ ਗੋਸ਼ਟ?
ਹੂੰ।
ਤਾਂ ਹੀ ਲਿਖੀ ਸੀ ਨਾ, ਸਿੱਧਾਂ ਦੇ ਨਾਲ ਜਾ ਕੇ ਉਹਨੇ ਆਹਾ ਹੀ ਸਿੱਧ ਸੀ, ਆਹਾ ਹੀ ਇਹਨਾਂ ਦਾ ਰੂਪ ਹੀ ਸੀ ਸਾਰੇ। ਉਹ ਉਹ ਚੜ੍ਹ ਕੇ ਬਹਿ ਗਏ ਤਾਂ ਉਹ ਆਂਹਦਾ ਵੀ ਸਾਨੂੰ ਕੋਈ ਦੁਨੀਆ ਤੱਕ ਕੋਈ ਮਤਲਬ ਨਹੀਂ।
ਹੂੰ। ਹੂੰ।
ਉਹ ਆਂਹਦਾ ਵੀ ਦੁਨੀਆ ਤੱਕ ਤੁਹਾਨੂੰ ਤਾਂ ਨਹੀਂ ਮਤਲਬ, ਪਰ ਦੁਨੀਆ ਨੂੰ ਸਵਾਰੋਗੇ ਕਿਵੇਂ ਜੇ ਉਹਦੇ ਚ ਗਏ ਨਾ?
ਹੂੰ।
ਦੁਨੀਆ ਨੂੰ ਜਾ ਕੇ ਦੱਸੋ ਤੁਹਾਡੇ ਚ ਨੁਕਸ ਕੀ ਹੈ, ਦੁਨੀਆ ਨਾਲ ਜਾ ਕੇ ਬਹਿਸ ਕਰੋ, ਉਹਨਾਂ ਦੇ ਜਿਹੜੇ ਕੋਈ ਮੰਗਾ ਮਸਲੇ ਉਹ ਹੱਲ ਕਰੋ। ਫਿਰ ਕਿਹੜਾ ਮੰਗਾ ਮਸਲਾ ਹੱਲ ਕਰਤਾ ਤੁਸੀਂ ਨੰਗੇ ਨਹਾ ਕੇ ਉੱਥੇ?
ਹੂੰ।
ਮਸਲਾ ਹੱਲ ਹੋਇਆ ਕੋਈ?
ਹੂੰ।
ਉਹ ਇੰਨਾ ਜ਼ਰੂਰ ਆ ਵੀ ਪਤਾ ਨਹੀਂ ਛੇ ਸੱਤ ਹਜ਼ਾਰ ਕਰੋੜ ਦਾ, ਪਤਾ ਨਹੀਂ ਕਿੰਨੇ ਦਾ ਬਜਟ ਆ ਉਹ, ਮੇਰੇ ਖਿਆਲ ਯਾਦ ਨਹੀਂ ਗਾ।
ਬਿਲਕੁਲ ਹੈ।
ਹਾਂ, ਇੱਕ ਵੱਡਾ ਬਜਟ ਸਾਡੀਆਂ ਜੇਬਾਂ ਚੋਂ, ਜਿਹੜੇ ਟੈਕਸ ਵਾਲਿਆਂ ਦੀਆਂ ਜੇਬਾਂ ਚੋਂ ਪਾ ਕੇ ਉੱਥੇ ਮਾਰਿਆ ਉੱਥੇ।
ਹੂੰ। ਹੂੰ।
ਆ ਇਹਦੀ ਇਹਦੀ ਉਪਲਬਧੀ ਆਹ ਹੈ। ਤੇ ਜਿਹਦੇ ਸਿਰ ਪਹਿਲਾਂ ਹੀ ਇੱਕ ਲੱਖ ਚਾਲੀ ਹਜ਼ਾਰ ਚਾਲੀ ਹਜ਼ਾਰ ਰੁਪਈਆ ਇੱਕ ਵਿਅਕਤੀ ਜੁੰਮੇ ਆ, ਉਹਦੇ ਚ ਕੋਈ ਦੋ ਚਾਰ ਹਜ਼ਾਰ ਦਾ ਵਾਧਾ ਇਹ ਕਰ ਗਏ।
ਹੂੰ। ਹੂੰ।
ਜਿਹੜੇ ਪਰਿਵਾਰ ਦੇ ਪੰਜ ਜੀ ਆ ਮਨਦੀਪ ਸਿੰਘ, ਪੰਜਾਂ ਜੀਆਂ ਚੋਂ ਇੱਕੋ ਕਮਾਉਂਦਾ, ਚਾਰ ਜਾਣੇ ਵਿਹਲੇ ਬਹਿ ਕੇ ਖਾਂਦੇ ਆ, ਉਹ ਪਰਿਵਾਰ ਕਾਮਯਾਬ ਹੋ ਜਾਊਗਾ?
ਜੀ। ਹੂੰ। ਬਿਲਕੁਲ।
ਜੇ ਉਹ ਹਜ਼ਾਰ ਰੁਪਈਆ ਵੀ ਦਿਹਾੜੀ ਲਾਉਂਦਾ ਤਾਂ ਦੋ ਦੋ ਸੌ ਹੀ ਆਈ ਇੱਕ ਨੂੰ।
ਬਿਲਕੁਲ।
ਜੇ ਦੋ ਜਾਣੇ ਜਾਂਦੇ ਆ ਤਾਂ ਉਦੋਂ ਦੁੱਗਣਾ ਪਰਿਵਾਰ ਕਾਮਯਾਬ ਹੈ, ਜੇ ਤਿੰਨ ਜਾਣੇ ਜਾਂਦੇ ਉਦੋਂ ਤਿੱਗਣਾ ਪਰਿਵਾਰ ਕਾਮਯਾਬ ਹੈ।
ਹੂੰ। ਜੀ।
ਤੇ ਸਾਡੇ ਤਾਂ ਜਿਹੜਾ ਜਿਹੜਾ ਸਾਰਾ ਮੁਲਕ ਤੁਰਿਆ ਫਿਰਦਾ, ਦੁੱਕੀ ਨੂੰ ਹੱਥ ਨਹੀਂ ਲਾਉਂਦਾ ਇਹ, ਇੱਕ ਡੱਕਾ ਕੰਮ ਦਾ ਨਹੀਂ ਕਰਦਾ ਇਹ ਕਿਰਤ ਦਾ। ਦੱਸੋ ਕੀ ਕਰਦੇ? ਤੇ ਪੈਸਾ ਕਿੱਥੋਂ ਪੈਦਾ ਹੁੰਦਾ?
ਹੂੰ।
ਪੈਸਾ ਕਿੱਥੋਂ ਪੈਦਾ? ਪੈਸਾ ਤਾਂ ਕਿਰਤ ਚੋਂ ਹੋਣਾ ਨਾ। ਕਿਹੜੀ ਕਿਰਤ ਕਰਦੇ ਆ ਦੱਸ ਦੇਣ।
ਹੂੰ।
ਤੇ ਕਿਹੜੀ ਇਹਨਾਂ ਨੇ ਆਪਣਾ ਸਿਰਫ ਇਕੱਲੇ ਕੁਛ ਥੋੜੇ ਜਿਹੇ ਸੰਸਕ੍ਰਿਤ ਦੇ ਜੇ ਇਹਨਾਂ ਨੇ ਸ਼ਬਦ ਯਾਦ ਕਰ ਲਏ ਤਾਂ ਇਹਨਾਂ ਨੂੰ ਅਸੀਂ ਮਹਾਨ ਬਣਾ ਲਿਆ।
ਹੂੰ। ਹੂੰ।
ਮਸਲਾ ਤਾਂ ਸਾਨੂੰ ਇਹਨਾਂ ਇਹਨਾਂ ਲੋਕਾਂ ਨੇ ਸਾਨੂੰ ਰਲ ਮਿਲ ਕੇ ਅੰਨੇ ਕਰਨ ਦਾ। ਇਹਦਾ ਮੁੱਢ ਕਿੱਥੋਂ ਵੱਜਾ?
ਹੂੰ।
ਤੁਸੀਂ ਹਿਸਾਬ ਲਾਓ, ਜਿੱਦੇ ਸੰਸਦ ਭਵਨ ਵਜਿਆ ਬਣਿਆ, ਮੋਦੀ ਨੇ ਐਂ ਡੰਡਵਤ ਹੋ ਕੇ ਉਹਦੇ ਚ ਕੀਤੀ ਫਿਰ ਉਹ ਬੰਦਨਾ, ਤੇ ਨਾਲ ਸਾਰੇ ਨੰਗੇ ਸਾਧੂ।
ਹੂੰ। ਹੂੰ। ਬਿਲਕੁਲ ਜੀ।
ਕਿਹੜਾ ਬੰਦਾ ਸੀ ਉੱਥੇ ਦੱਸੋ?
ਹੂੰ।
ਕੋਈ ਆਈ I T ਬਣਾਈ, ਕੋਈ ਦੂਜਾ ਬਣਾਇਆ? ਜਿਹੜੀਆਂ ਬਣਾਈਆਂ ਵੀਆਂ ਉਹਦੇ ਚ ਲੈਕਚਰ ਕੌਣ ਜਾਂਦਾ ਕਰਨ?
ਹਾਂ। ਜੀ, ਮੈਂ ਇਹ ਜ਼ਰੂਰ ਪੁੱਛਣਾ ਚਾਹੂੰਗਾ, ਜਿਹੜੀ ਆਈਟੀਆਈਜ਼ ਬਣੀਆਂ ਨੇ ਇਹਨਾਂ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ, ਕਿਹੋ ਜਿਹੇ ਲੈਕਚਰ ਹੁੰਦੇ ਆ, ਕਿੱਦਾਂ ਦਾ ਵਿਗਿਆਨ ਨਾਲ ਜੋੜਿਆ ਜਾਂਦਾ ਫਿਰ?
ਹਾਂ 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 I T I Bombay ਚ ਇਕਨੋਮਿਕਸ ਟਾਈਮਜ਼ ਦੀ ਖਬਰ ਦੇ ਅਨੁਸਾਰ ਅਠਾਰਾਂ ਜਨਵਰੀ ਦੋ ਹਜ਼ਾਰ ਪੱਚੀ ਆ, ਹੁਣੇ ਦੀ ਗੱਲ ਹੀ ਹੈ, ਪੁਰਾਣੀ ਨੀ ਗੀ।
ਹੂੰ। ਹੂੰ।
ਅਠਾਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਗਰਭ ਵਿਗਿਆਨ ਆਫ ਸਾਇੰਸ ਚਾਈਲਡ ਬਰਥ ਬਾਰੇ ਇਹਨਾਂ ਨੇ ਇੱਕ ਲੈਕਚਰ ਰੱਖ ਲਿਆ।
ਹਾਂ।
ਉਹ ਲੈਕਚਰ ਦਾ ਆਚਾਰੀਆ ਸੀਗਾ ਆਯੁਰਵੇਦ ਆਚਾਰੀਆ ਮੇਹਲ ਸ਼ਾਸਤਰੀ।
ਹੂੰ।
ਇਹ ਆਈ I T ਦੇ ਵਿੱਚ ਵੀ ਅਸੀਂ ਦੱਸਣਾ ਵੀ ਜਿਹੜਾ ਗਰਭ ਦੇ ਨਾਲ ਪਿਛਲੇ ਜਨਮਾਂ ਦਾ ਲੇਖਾ ਚੋਖਾ ਜਾਂ ਪਿਛਲਾ ਕੋਈ ਉਹਦੇ ਤੇ ਪ੍ਰਭਾਵ ਕਿਵੇਂ ਆ, ਉਹ ਸਾਰਾ ਗ੍ਰਹਿਾਂ ਦਾ ਦੂਜਾ ਪ੍ਰਭਾਵ ਕਿਵੇਂ ਪੈਂਦਾ, ਉਹ ਦੱਸਣਾ ਉਹ ਆਚਾਰੀਆ ਨੇ।
ਹੂੰ। ਹਾਂ, ਆਚਾਰੀਆ।
ਫਿਰ ਉੱਥੇ ਬਹੁਤ ਵੱਡੀ ਬਹਿਸ ਹੋਈ।
ਹੂੰ।
ਬਹਿਸ ਹੋ ਕੇ ਚਲੋ ਵਿਗਿਆਨ ਦਾ ਪੱਖ ਭਾਰੂ ਰਿਹਾ, ਉਹਨੂੰ ਨਹੀਂ ਥਾਂ ਮਿਲਿਆ, ਪਰ ਉਹ ਉਹ ਅਖਬਾਰਾਂ ਦੀ ਰਿਪੋਰਟ ਆ, ਤੁਸੀਂ ਇਹਦੇ ਚ ਲਾ ਦਿਓ, ਅਖਬਾਰਾਂ ਦੀ ਰਿਪੋਰਟ ਆ ਸਾਰੀ ਉਹ।
ਜ਼ਰੂਰ।
ਉਦੋਂ ਮਗਰੋਂ ਤੁਸੀਂ ਲਾ ਲਓ ਵੀ ਜਿਹੜੀ ਗੁਜਰਾਤ ਟੈਕਨੀਕਲ ਯੂਨੀਵਰਸਿਟੀ ਹੈ, ਉਹਦੇ 'ਚ ਭਲੇ ਮਾਨਸ ਗਾਂ ਦੇ ਗੋਹੇ ਤੇ ਤੇ ਗਾਂ ਦੇ ਪਿਸ਼ਾਬ ਦੇ ਤੇ ਹੋਰ ਸਾਰਿਆਂ ਕਾਸਿਆਂ ਤੇ ਰਿਸਰਚ ਕਰੀ ਜਾਂਦੇ ਆ।
ਹੂੰ। ਹੂੰ।
ਜੇ ਐਡਾ ਹੀ ਤੁਹਾਡਾ ਤੁਹਾਡਾ ਇਹ ਮੁੱਦਾ ਵਧ ਗਿਆ ਹੈ ਰਿਸਰਚ ਦਾ, ਤੁਸੀਂ ਸਾਰੀ ਦੁਨੀਆ 'ਚ ਵੰਡੋ ਭਾਈ, ਇਹ ਤੇ ਰਿਸਰਚ ਕਰੋ, ਸਾਂਝੀ ਰਿਸਰਚ 'ਚ ਪਤਾ ਲੱਗੂ ਵੀ ਕੀ ਹੈ। ਉਹ ਸਾਰੇ ਤਾਂ ਕਹੀ ਜਾਂਦੇ ਵੀ ਭਾਈ ਮੂਤ ਪੀਣ ਯੋਗ ਨਹੀਂ।
ਹੂੰ।
ਸਾਰੇ ਜਿੰਨੇ ਵਿਗਿਆਨੀ ਆ ਉਹ ਕਹਿੰਦੇ ਵੀ ਇਹ ਮੂਤ ਪੀਣ ਯੋਗ ਨਹੀਂਗਾ, ਵੀ ਮੂਤ ਐਵੇਂ ਤੁਹਾਨੂੰ ਮਤਲਬ ਗੋਹਾ ਖਾਈ ਜਾਂਦੇ ਆ, ਮੂਤ ਪੀ ਜਾਂਦੇ ਆ। ਮੈਨੂੰ ਤਾਂ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਗੋਹਾ ਜਦੋਂ ਮਨੁੱਖ ਜੰਗਲ 'ਚ ਰਹਿੰਦਾ ਸੀ ਨਾ, ਜਦੋਂ ਉਹਨੂੰ ਅਕਲ ਹੀ ਨਹੀਂ ਸੀ ਵਿਚਾਰੇ ਨੂੰ ਖਾਣਾ ਗਿਆ, ਉਦੋਂ ਵੀ ਨਹੀਂ ਖਾਧਾ ਉਹਨੇ।
ਹੂੰ।
ਉਦੋਂ ਵੀ ਮੀਟ ਤਾਂ ਖਾ ਗਿਆ, ਗਾਂ ਤਾਂ ਖਾ ਗਿਆ, ਉਹ ਗਾਂ ਦਾ ਗੋਹਾ ਨਹੀਂ ਖਾਧਾ, ਕਿਉਂਕਿ ਉਹਨੂੰ ਉਹਨੇ ਵਿਚਾਰੀ ਜਿੰਨੀ ਕੁ ਸਮਝ ਉਹਨੂੰ ਸੀਗੀ ਉਸ ਸਮਝ ਦੇ ਅੰਦਰ। ਤੇ ਹੁਣ ਜਿਉਂ-ਜਿਉਂ ਸਾਨੂੰ ਸਮਝ ਆਉਂਦੀ ਜਾਂਦੀ ਹੈ, ਅਸੀਂ ਉਹ ਤੁਸੀਂ ਹਿਸਾਬ ਲਾ ਲਓ ਬਈ ਜਿਹੜੇ ਵਿਕਸਿਤ ਮੁਲਕ ਆ ਸਾਰੇ, ਵਿਕਸਿਤ ਮੁਲਕਾਂ 'ਚ ਗਾਵਾਂ ਪਾਲੀਆਂ ਵੀ ਜਾਂਦੀਆਂ, ਖਾਧੀਆਂ ਵੀ ਜਾਂਦੀਆਂ।
ਬਿਲਕੁਲ।
ਸਾਡੀਆਂ ਗਾਵਾਂ ਨਾਲੋਂ ਗਾਵਾਂ ਵੀ ਤੰਦਰੁਸਤ ਹੈ, ਰੱਖਿਆ ਵੀ ਉਹਨਾਂ ਨੂੰ ਢੰਗ ਨਾਲ ਜਾਂਦਾ, ਪਰ ਜਦੋਂ ਮਾਰਿਆ ਜਾਂਦਾ ਉਹ ਪੀਟ ਵਾਸਤੇ ਮਾਰਿਆ ਵੀ ਜਾਂਦਾ। ਚਲੋ ਸਾਡਾ ਧਰਮ ਇਹਨਾਂ ਦਾ ਆਗਿਆ ਨਹੀਂ ਦਿੰਦਾ ਮਾਰਨ ਦੀ, ਨਾ ਮਾਰੋ, ਅਸੀਂ ਮਾਰਨ ਨੂੰ ਨਹੀਂ ਕਹਿੰਦੇ। ਅਸੀਂ ਤਾਂ ਹੁਣ ਸਾਡੇ ਪਿੰਡ ਦੇ ਗੁਆਂਢ 'ਚ ਹੀ ਇੱਕੋ ਪਿੰਡ 'ਚ ਤਿੰਨ ਬੱਚੇ ਕੁੱਤਿਆਂ ਨੇ ਖਾ ਲਏ।
ਹਾਂ ਬਿਲਕੁਲ ਜੀ।
ਆਸਨਪੁਰ 'ਚ ਤਿੰਨ ਬੱਚੇ ਕੁੱਤੇ ਖਾ ਗਏ, ਤੇ ਇਹਨਾਂ ਦੀ ਉਹ ਬੀਬੀ ਮੇਨਕਾ ਗਾਂਧੀ ਨੇ ਕੁੱਤੇ ਮਾਰਨ ਤੋਂ ਬੰਦੇ ਰੋਕਤੇ, ਵੀ ਇਹਦਾ ਮਤਲਬ ਕੁੱਤੇ ਦਾ ਬੰਦਿਆਂ ਨੂੰ ਮਾਰ ਸਕਦੇ ਆ ਪਰ ਬੰਦੇ ਕੁੱਤਿਆਂ ਨੂੰ ਨਹੀਂ ਮਾਰ ਸਕਦੇ, ਆਹ ਸਾਡਾ ਕਾਨੂੰਨ ਕਹਿੰਦਾ।
ਹੂੰ।
ਇੱਕ ਇਹ ਆਹ ਖੇਡਾਂ ਖੇਡਦੇ ਆ ਵੀ ਜੇ ਤੁਸੀਂ ਉਹਨਾਂ ਨੂੰ ਮਾਰਨ ਨਹੀਂ ਦੇਣਾ, ਉਹਨਾਂ ਦਾ ਕੰਟਰੋਲ ਕਿਹਨੇ ਕਰਨਾ? ਸਰਕਾਰ ਨੇ ਕਰਨਾ, ਕਿਹਨੇ ਹੋਰ ਕਰਨਾ?
ਬਿਲਕੁਲ।
ਤੁਸੀਂ ਮਾਰਨ ਤੋਂ ਵੀ ਸਾਨੂੰ ਰੋਕਦੇ ਆ, ਤੁਸੀਂ ਕੰਟਰੋਲ ਵੀ ਨਹੀਂ ਕਰਦੇ। ਤੁਸੀਂ ਗਾਈਆਂ ਸੜਕਾਂ ਤੇ ਫਿਰਦੀਆਂ, ਲੋਕਾਂ ਨੂੰ ਐਕਸੀਡੈਂਟਾਂ 'ਚ ਮਾਰੀ ਵੀ ਜਾਂਦੀਆਂ, ਵੀ ਤੁਸੀਂ ਪੰਜ ਪਰਸੈਂਟ ਤੋਂ ਸੈਸ ਵੀ ਲਈ ਜਾਂਦੇ ਆ, ਤੁਸੀਂ ਸੰਭਾਲਦੇ ਉਹਨਾਂ ਨੂੰ ਫੇਰ ਨਹੀਂ, ਕਸੂਰ ਫੇਰ ਸਾਡਾ, ਕਿਉਂਕਿ ਤੁਸੀਂ ਕਹਿੰਦੇ ਆ ਵੀ ਗੋਹਾ ਤੇ ਮੂਤ ਕਿਉਂ ਕਹਿੰਦੇ ਆ ਖਾਂਦੇ ਆ, ਕਿਉਂ ਦੇਸੀ ਗਾਂ ਨੂੰ ਪਾਲਦੇ ਆ ਜਾਂ ਨਹੀਂ ਪਾਲਣ ਤੋਂ ਰੋਕਦੇ ਆ।
ਜੀ। ਮੈਂ ਇੱਕ ਹੋਰ ਵੀ ਜਾਣਨਾ ਚਾਹੂੰਗਾ ਜੀ, ਜਿਵੇਂ ਅਧਿਆਤਮ ਨੂੰ ਇਹ ਕਿਹਾ ਜਾਂਦਾ ਕਿ ਅਧਿਆਤਮਕਵਾਦੀ ਬੰਦਾ ਜਿਹੜਾ ਨਾ ਉਹ ਸ਼ਾਂਤ ਹੋ ਜਾਂਦਾ, ਉਹ ਦੁਨੀਆਦਾਰੀ ਨਾਲ ਟੁੱਟ ਜਾਂਦਾ, ਉਹਦੇ 'ਚ ਹੰਕਾਰ ਨਹੀਂ ਹੁੰਦਾ, ਉਹ ਆ ਸਾਰੀਆਂ ਚੀਜ਼ਾਂ ਤੋਂ ਦੂਰ ਹੋ ਜਾਂਦਾ। ਪਰ ਜਿੰਨੇ ਉੱਥੇ ਆਪਾਂ ਅਧਿਆਤਮ ਨਾਲ ਜੁੜੇ ਹੋਏ ਬੰਦੇ ਆ, ਜਿੰਨੇ ਉੱਥੇ ਸੰਤ ਨੇ, ਜਿਵੇਂ ਇੱਕ ਜਿਹੜੇ ਸੰਤ ਦੀ ਆਪਾਂ ਪਹਿਲਾਂ ਗੱਲ ਕੀਤੀ ਜਿਨ੍ਹਾਂ ਦੀ ਬਾਂਹ ਖੜੀ ਰਹਿੰਦੀ ਆ, ਉਹ ਚਿਮਟਿਆਂ ਨਾਲ ਕੁੱਟ ਰਿਹਾ, ਫਿਰ ਉਹ ਅਧਿਆਤਮ ਨਾਲ ਜੁੜੇ ਨਹੀਂ ਜਾਂ ਅਧਿਆਤਮ ਦੇ ਵਿੱਚ ਵੀ ਇਹ ਚੀਜ਼ਾਂ ਦੇ ਵਿਗਾੜ ਨੇ, ਜਿਹੜਾ ਉਹ ਇੰਨਾ ਕ੍ਰੋਧ ਆ ਜਾਂਦਾ, ਇੰਨਾ ਗੁੱਸਾ ਆ ਜਾਂਦਾ ਇੱਕ ਸਵਾਲ ਪੁੱਛਣ ਤੇ?
ਉਹ ਪਹਿਲਾਂ ਤਾਂ ਮਨਦੀਪ ਸਿੰਘ, ਜਿਹੜਾ ਬੰਦਾ ਕੱਲਾ ਰਹਿਣ ਗਿੱਝ ਗਿਆ ਨਾ, ਅੱਗੇ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਇਹ ਐ ਨਾ ਕਹਿ ਦਿਓ ਵੀ ਮੈਂ ਹੋਣਾ ਕੋਈ, ਉਹ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਕੱਲਾ ਬੱਚਾ ਨਾ ਜਿਹੜਾ ਪਰਿਵਾਰ ਦੇ ਵਿੱਚ, ਉਹਦੀ ਐਡਜਸਟਮੈਂਟ ਬਹੁਤੀ ਨਹੀਂ ਹੁੰਦੀ। ਉਹਦੀ ਵਜ੍ਹਾ ਕੀ ਆ ਵੀ ਜੇ ਦੋ ਤਿੰਨ ਬੱਚੇ ਆ ਨਾ, ਇੱਕ ਨੇ ਮੰਗ ਕੇ ਖਾ ਲਿਆ, ਦੂਜੇ ਕੋਲੇ ਘਟ ਗਿਆ, ਦੂਜੇ ਨੇ ਖੋਹ ਲਿਆ, ਤੀਜੇ ਨੇ, ਉਹਨਾਂ 'ਚ ਐਡਜਸਟਮੈਂਟ ਵੱਧ ਜਾਂਦੀ ਹੈ, ਮਤਲਬ ਉਹਦੇ 'ਚ ਉਹਨਾਂ ਦੀ ਸਹਿਣਸ਼ੀਲਤਾ ਵੱਧ ਜਾਂਦੀ ਹੈ, ਵੀ ਲੜਾਈ ਝਗੜਾ ਵੀ ਹੁੰਦਾ, ਚੀਜ਼ਾਂ ਵੀ ਵੰਡ ਕੇ ਖਾਣ ਦੀ ਆਦਤ ਪੈਂਦੀ ਹੈ। ਜਿਹੜਾ ਇਕੱਲਾ ਬੱਚਾ ਹੁੰਦਾ ਉਹਨਾਂ ਨਾ ਕਿਸੇ ਨਾਲ ਵੰਡ ਕੇ ਖਾਧਾ ਹੁੰਦਾ, ਨਾ ਉਹਨੂੰ ਆਦਤ ਹੁੰਦੀ ਹੈ। ਭਾਵੇਂ ਅੱਜ ਅਸੀਂ ਸਮਾਜ 'ਚ ਹੋਰ ਤਰ੍ਹਾਂ ਰਹਿੰਦੇ ਹਾਂ, ਪਰ ਪੁਰਾਣੇ ਬਜ਼ੁਰਗਾਂ ਦਾ ਇਹ ਨਜ਼ਰੀਆ ਸੀ। ਇਹ ਜਿਹੜੇ ਸਾਧ ਆ, ਨਾ ਇਹਨਾਂ ਦੀ ਔਲਾਦ ਹੈ, ਨਾ ਇਹਨਾਂ ਨੇ ਕਿਸੇ ਤੋਂ ਮੰਗਣਾ ਹੈ।
ਕਿਸੇ ਨੇ ਔਲਾਦ ਨੇ ਥੋੜ੍ਹਾ ਮੰਗਣਾ ਵੀ ਮੈਨੂੰ ਇੰਨੇ ਪੈਸੇ ਦੇ ਦੇ। ਜਦੋਂ ਇਹਨਾਂ ਨੂੰ ਕੋਈ ਮਾੜਾ ਜਿਹਾ ਸਵਾਲ ਕੋਈ ਤੁਹਾਡੇ ਵਰਗਾ ਪੱਤਰਕਾਰ ਕਰਦਾ, ਉਹਦੇ ਨੂੰ ਐਂ ਲੱਗਦਾ ਵੀ ਸਾਡੇ ਤਾਂ ਡਾਂਗ ਵੱਜ ਗਈ, ਕਿਉਂਕਿ ਉਹਦਾ ਉੱਤਰ ਨਹੀਂ ਆਉਂਦਾ ਹੁੰਦਾ। ਜਦੋਂ ਬੰਦਾ।